ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਹਾਨੂੰ ਪਤਾ ਕਿ ਪਿਛਲੇ ਲੰਮੇ ਸਮੇਂ ਤੋਂ ਆਪਾਂ ਬਹਿਬਲ ਕਲਾਂ ਗੋਲੀकांड ਦਾ ਕੇਸ ਆ ਜਿਹੜਾ ਅਦਾਲਤ ਦੇ ਵਿੱਚ ਲੜ ਰਹੇ ਹਾਂ। ਜੱਜ ਸਾਹਿਬ ਨੇ ਕੱਲ ਇੱਕ ਬਹੁਤ ਵਧੀਆ ਜਿਹੜਾ ਫੈਸਲਾ ਲਿਆ, ਮੈਂ ਉਸ ਫੈਸਲੇ ਦੀ ਸ਼ਲਾਘਾ ਕਰਦਾ ਕਿ ਦੋਸ਼ੀਆਂ ਵੱਲੋਂ ਵਾਰ-ਵਾਰ ਪਲੀ ਲੈਣ ਦੇ ਬਾਵਜੂਦ ਵਾਰ-ਵਾਰ ਕੇਸ ਨੂੰ ਉਲਝਾਉਣ ਦੇ ਲਈ ਕਦੇ ਕੇਸ ਆ ਜਿਹੜਾ ਚੰਡੀਗੜ੍ਹ ਟਰਾਂਸਫਰ ਕਰਾਇਆ ਗਿਆ, ਕਦੇ ਉਸ ਦੇ ਵਿੱਚ ਵਾਰ-ਵਾਰ ਵੱਖਰੇ ਵੱਖਰੇ ਤਰ੍ਹਾਂ ਦੀਆਂ ਐਪਲੀਕੇਸ਼ਨਾਂ ਲਾ ਕੇ ਉਸ ਨੂੰ ਡਿਲੇ ਕਰਨ ਦੀ ਕੋਸ਼ਿਸ਼ ਕੀਤੀ ਗਈ। ਪਰ ਮੈਂ ਕੱਲ੍ਹ ਦੇ ਜਿਹੜੇ ਜੱਜ ਸਾਹਿਬ ਦੇ ਬਿਆਨ ਆਏ ਨੇ, ਉਹਨਾਂ ਦੇ ਨਾਲ ਮੈਂ ਸਹਿਮਤ ਹਾਂ ਇਸ ਗੱਲ ਦੇ ਲਈ ਕਿ ਕਿਸੇ ਵੀ ਰੁਕਾਵਟ ਨੂੰ ਮੱਦੇਨਜ਼ਰ ਰੱਖਦੇ ਹੋਏ ਕੋਈ ਰੁਕਾਵਟ ਨਹੀਂ ਮੰਨੀ ਜਾਊਗੀ ਤੇ ਆਉਣ ਵਾਲੀ ਤਿੰਨ ਫਰਵਰੀ ਨੂੰ, ਆਉਣ ਵਾਲੀ ਤਿੰਨ ਤਰੀਕ ਨੂੰ ਜਿਹੜਾ ਕੇਸ ਆ ਇੱਥੇ ਚਾਰਜਸ ਤੇ ਬਹਿਸ ਹੋਊਗੀ। ਚਾਹੇ ਉਹ ਕੋਟਕਪੂਰਾ ਹਜੇ ਟਰਾਂਸਫਰ ਨਹੀਂ ਹੋਇਆ ਤਾਂ ਉਹਦੀ ਜਿਹੜੀ ਆ ਚਾਰਜਸ ਆ ਉਹ ਲੇਟ ਨਹੀਂ ਕੀਤਾ ਜਾਊਗਾ। ਤਾਂ ਮੈਂ ਸਮਝਦਾ ਕਿ ਇਹਦੇ ਵਿੱਚ ਜਿਹੜੀਆਂ ਕਾਰਵਾਈਆਂ ਜਲਦੀ ਹੋਣੀਆਂ ਚਾਹੀਦੀਆਂ ਤੇ ਦੋਸ਼ੀ ਆ ਜਿਹੜੇ ਉਹ ਸਲਾਖਾਂ ਦੇ ਪਿੱਛੇ ਜਲਦੀ ਹੋਣੇ ਚਾਹੀਦੇ ਆ ਤੇ ਉਹਨਾਂ ਨੂੰ ਬਣਦੀਆਂ ਸਜ਼ਾਵਾਂ ਜਿਹੜੀਆਂ ਉਹ ਹੋਣੀਆਂ ਚਾਹੀਦੀਆਂ, ਕਿਉਂਕਿ ਇਹ ਮੁੱਦਾ ਜਿਹੜਾ ਹਰ ਇੱਕ ਪੰਥ ਦਰਦੀ ਦੇ ਲਈ ਸੰਵੇਦਨਸ਼ੀਲ ਹੈ, ਹਰ ਇੱਕ ਪੰਥ ਦਰਦੀ ਦੇ ਲਈ ਇਹ ਬਹੁਤ ਵੱਡਾ ਦਰਦ ਹੈ। ਤਾਂ ਆਸ ਕਰਦਾ ਕਿ ਇਸ ਤਰ੍ਹਾਂ ਦੇ ਫੈਸਲੇ ਆ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੇ ਹੁਣ ਇੱਕ ਇਹਦੇ ਇੱਕ ਪੂੰਛ ਮੁਕੱਦਮੇ ਦੀ ਜਿਹੜੀ ਸਾਈਡ ਸੀ, ਉਹ ਟ੍ਰਾਂਸਫਰ ਹੋ ਕੇ ਹਾਈ ਕੋਰਟ ਚਲੀ ਗਈ ਸੀ। ਉਸ ਕਰਕੇ ਪਿਛਲੇ ਪ੍ਰੈਜ਼ਾਈਡਿੰਗ ਆਫੀਸਰਸ ਨੇ, ਜਿਹੜੇ ਐਡੀਸ਼ਨਲ ਸੈਸ਼ਨ ਸੀ, ਉਹਨਾਂ ਨੇ ਅਵੇਟਿੰਗ ਹਾਰਡ ਆਰਡਰ ਲਿਖੀ ਜਾਂਦੇ ਸੀ ਹਾਈ ਕੋਰਟ ਦਾ ਇਸ ਮਾਮਲੇ 'ਚ। ਲੇਕਿਨ ਸਤਾਈ ਇੱਕ ਪੱਚੀ ਨੂੰ ਸ਼੍ਰੀ ਦਿਨੇਸ਼ ਕੁਮਾਰ ਵਧਵਾ, ਐਡੀਸ਼ਨਲ ਸੈਸ਼ਨ ਜੱਜ ਨੇ ਆਰਡਰ ਕਰਤਾ ਕਿ ਕਿਉਂਕਿ ਹਾਈ ਕੋਰਟ ਦੀ ਕੋਈ ਡਾਇਰੈਕਸ਼ਨ ਨਹੀਂ ਸਾਡੇ ਕੋਲ ਆਈ ਤੇ ਕੇਸ ਦੇ ਟ੍ਰਾਂਸਫਰ ਬਾਰੇ, ਤੇ ਪ੍ਰੋਸੀਡਿੰਗ ਨੂੰ ਅਣਮਿੱਥੇ ਸਮੇਂ ਲਈ ਨਹੀਂ ਰੱਖਿਆ ਜਾ ਸਕਦਾ, ਤੇ ਇਸ ਕਰਕੇ ਹੁਣ ਕੇਸ ਚਾਰਜ ਤੇ ਬਹਿਸ ਕਰੋ। ਸਾਨੂੰ ਸਾਨੂੰ ਤਰੀਕ ਦੇਤੀ ਹੁਣ ਤਿੰਨ ਦੋ ਦੋ ਪੱਚੀ ਨੂੰ। ਹੁਣ ਤਿੰਨ ਦੋ ਪੱਚੀ ਨੂੰ ਇਹਦੀ ਬਹਿਸ ਹੋਊਗੀ ਚਾਰਜ ਦੇ ਉੱਤੇ। ਇਸ ਕੇਸ ਦੀ ਟ੍ਰਾਂਸਫਰ ਦੀ ਨਹੀਂ ਮੰਗ ਰੱਖੀ ਗਈ, ਟ੍ਰਾਂਸਫਰ ਦੀ ਮੰਗ ਰੱਖੀ ਗਈ ਬਹਿਬਲ ਵਾਲੇ ਕੇਸ ਦੀ। ਬਹਿਬਲ ਵਾਲਾ ਕੇਸ ਟ੍ਰਾਂਸਫਰ ਹੋ ਗਿਆ, ਉਹਨੂੰ ਇਹ ਕਨੈਕਟ ਕਰਕੇ ਜੋੜਦੇ ਸੀਗੇ ਵੀ ਇਹ ਵੀ ਜਾਣਗੇ ਕੇਸ ਨਾਲ ਕਨੈਕਟਡ ਹੀ ਹੈ ਇੱਕ ਇੱਕ ਤਰੀਕੇ ਨਾਲ ਜਾਂ ਦੂਜੇ ਤਰੀਕੇ ਨਾਲ। ਲੇਕਿਨ ਹਾਈ ਕੋਰਟ ਨੇ ਅਜੇ ਤੱਕ ਕੋਈ ਆਰਡਰ ਨਹੀਂ ਕੀਤਾ, ਕੋਈ ਚੀਜ਼ ਨਹੀਂ। ਇਹਨਾਂ ਨੇ ਰੈਫਰੈਂਸ ਬਣਾ ਕੇ ਭੇਜਤਾ ਸੀ ਪਹਿਲੇ। ਤਕਰੀਬਨ ਛੇ ਮਹੀਨੇ ਹੋ ਗਏ ਉਹਨੇ ਕਮ ਸੇ ਕਮ ਵੀ। ਕੱਲਾ ਬਹਿਬਲ ਵਾਲਾ ਇੱਥੇ ਬਹਿਬਲ ਵਾਲਾ ਚੱਲਦਾ ਸੀ, ਕੋਟਕਪੂਰਾ ਗੋਲੀकांड ਚੱਲਦਾ ਸੀ, ਇਹ ਇਹ ਚੱਲਦੇ ਸੀਗੇ। ਇਹ ਉਹਦੇ ਨਾਲ ਜੋੜਦੇ ਸੀ ਸਿਰਫ, ਕਿਉਂਕਿ ਉਹਦੇ ਚ ਕਾਮਨ ਅਕਿਊਜ਼ਡ ਦੇ ਪਰਮਰਾਜ ਹਰੀ, ਅਹ ਬਾਦਲ ਹਰੀ, ਇਹ ਇਹ ਸੀਗੇ, ਸਿਕੰਦਰ ਮਾਨ ਹਰੀ, ਇਹ ਵਿੱਚ ਮੁਲਜ਼ਮ ਸੀ ਕਨੈਕਟਡ ਮੁਲਜ਼ਮ, ਕਿਉਂਕਿ ਕੁਝ ਮੁਲਜ਼ਮ ਇੰਟਰਕਨੈਕਟਡ ਸੀ, ਕੋਈ ਗਵਾਹ ਇੰਟਰਕਨੈਕਟਡ ਸੀ, ਇਸ ਕਰਕੇ ਇਹਨੂੰ ਕਨੈਕਟਡ ਕਹਿੰਦੇ ਸੀ ਬਸ।
ਇਹ ਹੁਣ ਕੰਟੀਨਿਊਲੀ ਇੱਥੇ ਸੁਣਵਾਈ ਹੋਏਗੀ ਇਸ ਮਾਮਲੇ 'ਚ ਸਾਰੀ?
ਨਹੀਂ, ਜੱਜ ਸਾਹਿਬ ਨੇ ਆਰਡਰ ਕਰਤਾ, ਹੋਏਗੀ ਜਾਂ ਨਹੀਂ ਹੋਏਗੀ ਇਹ ਤਾਂ ਹੁਣ ਅਗਾਂਹ ਕਿਹਦੀ ਭੱਜ ਨੱਸ ਹੈ ਕਿ ਆਇਆ ਮੁਲਜ਼ਮ ਜਾ ਕੇ ਹਾਈ ਕੋਰਟ ਨੂੰ ਦੁਬਾਰਾ ਕਹਿੰਦੇ ਆ ਵੀ ਸਾਡੀ ਵੀ ਸੁਣਵਾਈ ਕਰਕੇ ਇਹਨੂੰ ਟ੍ਰਾਂਸਫਰ ਕਰੋ ਜਾਂ ਨਾ ਕਰੋ, ਜੋ ਬਸ ਵੀ ਇੱਕ ਪਾਸੇ ਲਾਓ। ਹੋ ਸਕਦਾ ਮਦਈ ਪਾਰਟੀ ਜਾਵੇ, ਕਿਉਂਕਿ ਮਦਈ ਪਾਰਟੀ ਵੀ ਐਕਟਿਵ ਹੈ, ਇਹਨੇ ਆਦਾ ਵਕੀਲ ਲਿਆਉਂਦੇ ਉੱਥੋਂ ਮਦਈ।
ਯਾਨੀ ਕਿ ਅਗਰ ਉਧਰੋਂ ਨਿਰਦੇਸ਼ ਆਉਂਦੇ ਤਾਂ ਇਹ ਟ੍ਰਾਂਸਫਰ ਹੋ ਸਕਦਾ ਹਾਲੇ ਵੀ?
ਹਾਂ ਹਾਂ, ਡੈਫੀਨਿਟਲੀ, ਇਹ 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 ਤਾਂ ਕੋਈ ਵੱਡੀ ਗੱਲ ਨਹੀਂ। ਟ੍ਰਾਂਸਫਰ ਹੋ ਜਾਣਾ ਵੀ ਕੋਈ ਵੱਡੀ ਗੱਲ ਨਹੀਂ, ਨਾ ਹੋ ਜਾਣਾ ਵੀ ਕੋਈ ਵੱਡੀ ਗੱਲ ਨਹੀਂ।